ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਾਹਮਣੇ ਸਰਦਾਰ ਸ਼ਹੀਦ ਊਧਮ ਸਿੰਘ ਸੁਨਾਮੀ, ਜਿਨ੍ਹਾਂ ਨੇ ਲੰਦਨ ਦੇ ਵਿੱਚ ਜਾ ਕੇ, ਆਪਾਂ ਨੂੰ ਪਤਾ, ਜਨਰਲ ਡਾਇਰ ਨੂੰ ਸੋਧਿਆ ਸੀਗਾ। ਦੇਖ ਸਕਦੇ ਹੋ, ਆਹ ਉਹਨਾਂ ਦਾ ਜੱਦੀ ਘਰ ਹੈ। ਇੱਥੇ ਜਨਮ ਹੋਇਆ ਸੀ ਸਰਦਾਰ ਸ਼ਹੀਦ ਊਧਮ ਸਿੰਘ ਦਾ, ਇਸ ਘਰ ਦੇ ਵਿੱਚ। ਦੇਖ ਸਕਦੇ ਹੋ ਤਸਵੀਰਾਂ, ਅੱਜ 31 ਜੁਲਾਈ, ਅੱਜ ਦੇ ਦਿਨ ਜਨਮ ਹੋਇਆ ਸੀ। ਅੱਜ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ। ਆਹ ਦੇਖੋ, ਸਰਦਾਰ ਸ਼ਹੀਦ ਊਧਮ ਸਿੰਘ, ਜਿਨ੍ਹਾਂ ਨੇ ਫਿਰ 1919 ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਨੇ ਵਿਸਾਖੀ ਵਾਲੇ ਦਿਨ ਨਿਹੱਥੇ, ਜੋ ਕਿ ਇੱਕ ਰੈਲੀ ਹੋ ਰਹੀ ਸੀ ਜਲਿਆਂਵਾਲੇ ਬਾਗ 'ਚ, ਉੱਥੇ ਘੇਰ ਕੇ ਗੋਲੀਆਂ ਦੇ ਨਾਲ, ਅੱਜ ਤਾਂ ਨਿਸ਼ਾਨ ਉਹ ਮਿਟਾਉਣ ਦੀ ਪੂਰੀ ਕੋਸ਼ਿਸ਼ ਹੋ ਰਹੀ ਹੈ, ਮਿਟਾ ਵੀ ਦਿੱਤੇ, ਕੁਝ ਹੋਰ ਹੀ ਬਣਾਤਾ ਉਹਦਾ, ਪਾਰਕ ਜਿਹਾ ਬਣਾ ਕੇ ਰੱਖਤਾ ਇੱਕ। ਤੇ ਆਹ ਦੇਖ ਸਕਦੇ ਹੋ, ਇਹ ਜੱਦੀ ਘਰ ਹੈ, ਜੱਦੀ ਯਾਨੀ ਕਿ ਵੀ ਉਹੀ ਨਿਸ਼ਾਨੀ, ਉਹੀ ਅਲਮਾਰੀ, ਊਧਮ ਸਿੰਘ ਦਾ ਬਚਪਨ ਜਿੱਥੇ ਜਨਮ ਹੋਇਆ ਸੀ। ਆਹ ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ। ਚਲਦੇ ਚਲਦੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂਗੇ। ਅਸੀਂ ਲੇਟ ਸਵੇਰੇ ਥੋੜ੍ਹਾ ਜਿਹਾ ਇਹ ਹੋ ਗਏ ਕਿ ਇੱਕ ਐਮਰਜੈਂਸੀ ਜਾਣਾ ਪੈ ਗਿਆ ਸੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਜਿੱਥੇ ਇੱਕ ਬਜ਼ੁਰਗ ਤੇ ਅੱਜ ਬਾਰਿਸ਼ ਵੀ ਬਹੁਤ ਹੋਈ ਹੈ ਉੱਧਰ, ਹੁਣ ਵੀ ਬਾਰਿਸ਼ ਹੋ ਰਹੀ ਹੈ, ਲਗਭਗ 2:30 ਵੱਜ ਚੁੱਕੇ ਨੇ। ਤੇ ਵੀਡੀਓ ਪਾ ਰਹੇ ਹਾਂਗੇ, ਦਿਖਾ ਰਹੇ ਹਾਂਗੇ ਤੁਹਾਨੂੰ ਊਧਮ ਸਿੰਘ ਤੇ ਆਹ ਭਗਤ ਸਿੰਘ ਦੀ ਫੋਟੋ ਵੀ ਅੰਦਰ ਲੱਗੀ ਹੋਈ ਹੈ, ਸਰਦਾਰ ਭਗਤ ਸਿੰਘ ਦੀ, ਸ਼ਹੀਦ ਭਗਤ ਸਿੰਘ ਦੀ। ਤੇ ਆਹ ਪੁਰਾਤਨ ਕਮਰਾ ਹੈ ਉਹ ਉਸੇ ਵਕਤ ਦਾ। ਤੇ 1919 ਨੂੰ ਫਿਰ ਬਦਲਾ ਲਿਆ, ਲੰਦਨ ਚਲੇ ਗਏ, ਉੱਥੇ ਵੀ ਕਹਿੰਦੇ ਨੇ 20-21 ਸਾਲ ਉਡੀਕ ਕੀਤੀ ਤੇ ਜਾ ਕੇ ਫਿਰ ਜਨਰਲ ਡਾਇਰ ਨੂੰ ਗੋਲੀ ਮਾਰ ਕੇ ਉਹਦੇ ਪਾਪਾਂ ਦਾ ਜਿਹੜਾ ਕਹਿੰਦੇ ਨੇ ਆ ਨਿਹੱਥੇ ਲੋਕਾਂ ਤੇ ਸੈਂਕੜੇ ਜਿਹਦੇ ਵਿੱਚ ਸ਼ਹੀਦ ਹੋ ਗਏ ਸੀ ਜਲਿਆਂਵਾਲੇ ਬਾਗ 'ਚ, ਉਹਨਾਂ ਦਾ ਬਦਲਾ ਲਿਆ ਸਰਦਾਰ ਊਧਮ ਸਿੰਘ ਨੇ। ਤਸਵੀਰਾਂ ਵੇਖ ਰਹੇ ਹੋ ਸਾਹਮਣੇ ਤੁਸੀਂ, ਵੀਡੀਓ ਸ਼ੇਅਰ ਵੀ ਕਰ ਦਿਓ ਤੇ ਸ਼ਹੀਦ ਨੂੰ ਸ਼ਰਧਾਂਜਲੀ ਵੀ ਦਿਓ, ਯਾਦ ਵੀ ਰੱਖੀਏ ਆਪਾਂ ਕਿ ਜ਼ੁਲਮ ਦੇ ਖਿਲਾਫ ਅਸੀਂ ਲੜਦੇ ਰਹੀਏ। ਹਮੇਸ਼ਾ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ ਸਾਨੂੰ ਸਾਡੇ ਸ਼ਹੀਦਾਂ ਨੇ, ਜਿੰਨੇ ਵੀ ਸ਼ਹੀਦ ਹੋਏ ਨੇ।
ਇਹ ਸ਼ਹੀਦ ਊਧਮ ਸਿੰਘ ਦਾ ਜੱਦੀ ਘਰ ਹੈ, ਜਿੱਥੇ ਉਹਨਾਂ ਦਾ ਜਨਮ ਹੋਇਆ, ਜਿੱਥੇ ਬਚਪਨ ਦੇ ਉਹਨਾਂ ਨੇ 5-6 ਸਾਲ ਦੀ ਉਮਰ ਤੱਕ ਹੱਸੇ ਖੇਡੇ। ਉਸ ਤੋਂ ਬਾਅਦ ਜਦੋਂ ਛੋਟੇ ਹੁੰਦਿਆਂ ਇਹਨਾਂ ਦੀ ਮਾਂ ਬਾਪ ਦੀ ਡੈਥ ਹੋ ਜਾਂਦੀ ਹੈ, ਤਾਂ ਇਹਨਾਂ ਨੂੰ ਇਹਨਾਂ ਦੇ ਚਾਚਾ ਗਿਆਨੀ ਚੰਚਲ ਸਿੰਘ ਜੀ ਨੇ ਯਤੀਮਖਾਨੇ ਅੰਮ੍ਰਿਤਸਰ ਭਰਤੀ ਕਰਾ ਦਿੱਤਾ, ਜਿੱਥੇ ਦੋਵੇਂ ਭਰਾਵਾਂ ਦੀ ਯਤੀਮਖਾਨੇ ਵਿੱਚ ਪੜ੍ਹਾਈ ਹੋਈ। ਪਰ ਕੁਛ ਬਿਮਾਰੀ ਕਾਰਨ ਇਹਨਾਂ ਦੇ ਬੜੇ ਭਰਾ ਦੀ ਵੀ ਡੈਥ ਹੋ ਗਈ। ਸ਼ਹੀਦ ਊਧਮ ਸਿੰਘ ਇਕੱਲੇ ਰਹਿ ਗਏ ਸੀ। ਇਹਨਾਂ ਨੇ ਉੱਥੇ ਯਤੀਮਖਾਨੇ ਵਿੱਚ ਰਹਿ ਕੇ ਵੱਖ-ਵੱਖ ਤਰ੍ਹਾਂ ਦੇ ਕੰਮ ਸਿੱਖੇ, ਕਾਰਪੈਂਟਰ ਦਾ ਕੰਮ ਸਿੱਖਿਆ। ਉਸ ਤੋਂ ਬਾਅਦ ਜਦੋਂ ਅੰਗਰੇਜ਼ਾਂ ਵਿਰੁੱਧ ਰੋਲਟ ਐਕਟ ਦੇ ਵਿਰੁੱਧ ਹਿੰਦੁਸਤਾਨੀਆਂ ਨੇ ਜਲਿਆਂਵਾਲੇ ਬਾਗ 'ਚ ਉਹਨਾਂ ਦੇ ਵਿਰੁੱਧ ਇਕੱਠ ਕੀਤਾ, ਤਾਂ ਉੱਥੇ ਜਨਰਲ ਡਾਇਰ ਤੇ ਅਡਵਾਇਰ ਨੇ ਮਿਲ ਕੇ ਇਹਨਾਂ ਹਿੰਦੁਸਤਾਨੀਆਂ ਤੇ ਪੰਜਾਬੀਆਂ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿੱਥੇ ਕਈ ਲੋਕ ਮੌਤ ਦੀ ਨੀਂਦ ਸੁਲਾ ਦਿੱਤੇ ਗਏ, ਸੈਂਕੜੇ ਲੋਕ ਜ਼ਖਮੀ ਹੋਏ। ਉਸ ਟਾਈਮ ਊਧਮ ਸਿੰਘ ਉੱਥੇ ਜਲਿਆਂਵਾਲੇ ਬਾਗ ਵਿੱਚ ਯਤੀਮਖਾਨੇ ਵੱਲੋਂ ਪਾਣੀ ਪਿਲਾਉਣ ਦੀ ਸੇਵਾ ਕਰ ਰਿਹਾ ਸੀ। ਉਹ ਕਾਂਡ ਇਹਨਾਂ ਨੇ ਅੱਖੀਂ ਦੇਖਿਆ। ਉਸ ਟਾਈਮ ਉਹਨਾਂ ਨੇ ਮਿੱਟੀ ਚੱਕੀ ਤੇ ਉਹਦੇ ਮੱਥੇ ਨੂੰ ਲਾਈ ਤੇ ਕਿਹਾ, "ਇਹਦਾ ਜਿੰਨਾ ਚਿਰ ਮੈਂ ਬਦਲਾ ਨਹੀਂ ਲਊਂਗਾ, ਚੈਨ ਨਾਲ ਨਹੀਂ ਬੈਠੂੰਗਾ।" ਉਹ ਫਿਰ ਉਸ ਟਾਈਮ ਸ਼ਹੀਦ ਊਧਮ ਸਿੰਘ ਨੇ ਗਦਰ ਪਾਰਟੀ ਨਾਲ ਸੰਬੰਧ ਬਣਾਏ ਤੇ ਗਦਰ ਪਾਰਟੀ ਖਾਤਰ ਬਾਹਰੋਂ ਇਹ ਅਸਲਾ ਤੇ ਸਾਹਿਤ ਵੀ ਲੈ ਕੇ ਆਏ। ਜਦੋਂ ਕਿਸੇ ਮੁਖਬਰ ਨੇ ਮੁਖਬਰੀ ਕਰਕੇ ਇਹਨਾਂ ਨੂੰ ਫੜਾ ਦਿੱਤਾ, ਤਾਂ ਇਹਨਾਂ ਨੂੰ 5 ਸਾਲ ਦੀ ਸਜ਼ਾ ਹੋਈ, ਜੋ ਇਹਨਾਂ ਨੇ ਵੱਖ-ਵੱਖ ਜੇਲ੍ਹਾਂ ਵਿੱਚ ਕੱਟੀ। ਜੇਲ੍ਹ ਚੋਂ ਰਿਹਾਅ ਹੋ ਕੇ ਦੁਬਾਰੇ ਫਿਰ ਇਹਨਾਂ ਨੇ ਪਾਸਪੋਰਟ ਬਣਾਇਆ ਤੇ ਫਿਰ ਕਈ ਦੇਸ਼ਾਂ ਰਾਹੀਂ ਘੁੰਮਦੇ ਹੋਏ ਇਹ ਲੰਡਨ ਪਹੁੰਚੇ। ਉੱਥੇ ਜਾ ਕੇ ਇਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਕੰਮ ਕੀਤੇ, ਫਿਲਮਾਂ 'ਚ ਵੀ ਕੰਮ ਕੀਤਾ ਤੇ ਵੈਰੀ ਦੀਆਂ ਨਾਪਾਕ ਪੈੜਾਂ ਦੱਬਦੇ ਹੋਏ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਅੱਜ ਹਿੰਦੁਸਤਾਨ ਦੀ ਵਿਰੁੱਧ ਜਿਹੜੀ ਜੁੰਡਲੀ ਸੀ, ਉਹ ਲੰਡਨ ਦੇ ਕੈਕਸਟਨ ਹਾਲ ਵਿੱਚ ਇਕੱਠੀ ਹੋ ਰਹੀ ਹੈ। 13 ਮਾਰਚ 1940 ਨੂੰ ਸ਼ਹੀਦ ਊਧਮ ਸਿੰਘ ਵੀ ਉੱਥੇ ਪਹੁੰਚ ਗਏ। ਜਦੋਂ ਪਤਾ ਲੱਗਿਆ ਤੇ ਉੱਥੇ ਜਨਰਲ ਡਾਇਰ ਤਾਂ ਪਹਿਲਾਂ ਹੀ ਮਰ ਗਿਆ ਸੀ, ਓਡਵਾਇਰ ਨੇ ਹਿੰਦੁਸਤਾਨੀਆਂ ਨੂੰ ਕੁੱਤੇ ਕਹਿ ਕੇ ਸੰਬੋਧਨ ਕੀਤਾ, ਤਾਂ ਰੋਹ ਵਿੱਚ ਆ ਕੇ ਊਧਮ ਸਿੰਘ ਨੇ ਉਸਦੇ ਗੋਲੀਆਂ ਦੇ ਵਾਰ ਕਰ ਦਿੱਤੇ ਤੇ ਉਸਨੂੰ ਥਾਂ ਤੇ ਹੀ ਢੇਰੀ ਕਰ ਦਿੱਤਾ ਤੇ ਹੋਰ ਦੋ ਤਿੰਨ ਲੋਕ ਜ਼ਖਮੀ ਹੋਏ। ਤੇ ਜੇ ਸਕਦਾ ਤਾਂ ਉੱਥੋਂ ਊਧਮ ਸਿੰਘ ਬੜੀ ਆਸਾਨੀ ਨਾਲ ਜਾ ਸਕਦਾ ਸੀ, ਭੱਜ ਸਕਦਾ ਸੀ, ਪਰ ਉਹ ਕਿਹਾ, "ਇਹ ਮੈਂ ਕੰਮ ਕਰਨਾ ਨਹੀਂ, ਮੈਂ ਆਪਣੇ ਦੇਸ਼ ਨੂੰ ਕਲੰਕ ਨਹੀਂ ਲਾਉਣਾ।" ਤਾਂ ਇਸਨੇ ਹੱਸ ਹੱਸ ਕੇ ਉੱਥੇ ਆਪਣੀ ਗ੍ਰਿਫਤਾਰੀ ਦਿੱਤੀ। ਉਸ